Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅਦਾਰਾ ਸਪੋਕਸਮੈਨ ਅਖਬਾਰ ਵੱਲੋਂ ਇੱਕ ਪ੍ਰੈਸ ਮੀਟਿੰਗ ਬਟਾਲਾ ਦੇ ਵੰਡਰ ਪੈਲੇਸ ਵਿੱਚ ਰੱਖੀ ਗਈ, ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ ਵੱਖ ਸ਼ਹਿਰਾਂ ਤੋਂ ਪੱਤਰਕਾਰ ਸ਼ਾਮਿਲ ਹੋਏ। ਇਹ ਮੀਟਿੰਗ ਜ਼ਿਲ੍ਹਾ ਇੰਚਾਰਜ ਕਵਲਜੀਤ ਸਿੰਘ ਗੁਰਾਇਆ ਦੀ ਰਹਿਨੁਮਾਈ ਹੇਠ ਹੋਈ। ਗੱਲਬਾਤ ਕਰਦਿਆਂ ਕਵਲਜੀਤ ਸਿੰਘ ਗੁਰਾਇਆ ਨੇ ਕਿਹਾ ਕਿ ਅੱਜ ਸਾਡੀ ਸਪੋਕਸਮੈਨ ਅਖਬਾਰ ਅਦਾਰਾ ਵੱਲੋਂ ਪਹਿਲੀ ਮੀਟਿੰਗ ਕੀਤੀ ਗਈ। ਉਮੀਦ ਹੈ ਕਿ ਸਾਡੇ ਅਖਬਾਰ ਦੇ ਪੱਤਰਕਾਰ ਆਪਣੇ ਪੱਤਰਕਾਰੀ ਬਹੁਤ ਇਮਾਨਦਾਰੀ ਦੇ ਨਾਲ ਕਰਨਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਸਾਡੇ ਕਿਸੇ ਵੀ ਪੱਤਰਕਾਰ ਤੇ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਅਦਾਰਾ ਪਹਿਲ ਦੇ ਆਧਾਰ ਤੇ ਉਸ ਦੀ ਮੁਸ਼ਕਿਲ ਨੂੰ ਹੱਲ ਕਰੇਗਾ। ਉੱਥੇ ਹੀ ਸਾਬਕਾ ਤਹਿਸੀਲਦਾਰ ਰਣਜੀਤ ਸਿੰਘ ਵੱਲੋਂ ਵੀ ਰੋਜ਼ਾਨਾ ਸਪੋਕਸਮੈਨ ਅਖਬਾਰ ਦੀ ਪ੍ਰਸ਼ੰਸਾ ਕੀਤੀ ਗਈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਖਾਸ ਰਿਪੋਰਟ।
ਆਪਣਾ ਨਾਮ ਬੋਲੋ ਪਹਿਲਾਂ।
ਕਵਲਜੀਤ ਸਿੰਘ ਗੁਰਾਇਆ।
ਜੀ, ਅੱਜ ਮੀਟਿੰਗ ਦਾ ਦੱਸੋ ਪਲੀਜ਼।
ਮੀਟਿੰਗ ਆ ਰੱਖੀ ਆ ਸਪੋਕਸਮੈਨ ਅਖਬਾਰ ਜਿਹੜੀ ਥਾਂ ਲਈ ਆ ਜ਼ਿਲ੍ਹੇ ਦੀ, ਪੂਰੇ ਡਿਸਟ੍ਰਿਕਟ ਦੀ। ਉਹਦੇ ਵਿੱਚ ਅਸੀਂ ਆਪਣੀ ਜਿਹੜੀ ਟੀਮ ਬਣਾਈ ਆ ਪੱਤਰਕਾਰਾਂ ਦੀ, ਉਹਨਾਂ ਨਾਲ ਸਾਡੀ ਪਹਿਲੀ ਮੀਟਿੰਗ ਹੋਈ ਆ ਤੇ ਉਹਨਾਂ ਨਾਲ ਸਾਰੇ ਵਿਚਾਰ ਸਾਂਝੇ ਕੀਤੇ ਆ, ਠੀਕ ਹੈ ਜੀ। ਤੇ ਨਾਲ ਉਹਨਾਂ ਨੂੰ ਇਹ ਕਿਹਾ ਵੀ ਅਸੀਂ ਅਖਬਾਰ ਵਾਸਤੇ ਜੋ ਬਿਜ਼ਨਸ ਉਹਨਾਂ ਦਾ ਆਪਣੇ ਦਿੰਦੇ ਆ ਸਪਲੀਮੈਂਟ, ਉਹਦੇ 'ਚ ਕੋਈ ਕਮੀ ਪੇਸ਼ੀ ਨਹੀਂ ਰਹਿਣ ਦੇਣੀ। ਸਾਰੇ ਜਣੇ ਆਪਾਂ ਡਿਸਾਈਡ ਕਰ ਲਿਆ ਤੇ ਲੱਕ ਬੰਨ੍ਹ ਕੇ ਅਸੀਂ ਕੰਮ ਕਰਾਂਗੇ ਤੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਵਾ ਅਸੀਂ ਦਿੰਦੇ ਰਹਾਂਗੇ ਸਪਲੀਮੈਂਟ, ਠੀਕ ਹੈ। ਤੇ ਖਬਰਾਂ 'ਚ ਕੋਈ ਘਾਟ ਨਹੀਂ ਆਉਣ ਦਿਆਂਗੇ। ਇੱਕ ਪੇਜ ਅਸੀਂ ਲੈ ਲਿਆ ਉਹਨਾਂ ਕੋਲ, ਜੇ ਹੋਰ ਵੀ ਸਾਨੂੰ ਲੈਣਾ ਪਿਆ ਉਹਨਾਂ ਨੂੰ ਕਹਿ ਕੇ ਅੱਧਾ ਪੇਜ, ਤੇ ਉਹ ਵੀ ਲਾਂਗੇ।
ਤੇ ਹੋਰ ਕੀ ਕੀ ਹਦਾਇਤਾਂ ਦਿੱਤੀਆਂ ਨੇ?
ਹਾਂਜੀ, ਹੋਰ ਹਦਾਇਤਾਂ ਇਹ ਆ ਵੀ ਇਕੱਠੇ ਹੋ ਕੇ ਕੰਮ ਕਰੋ ਤੇ ਆਪਣਾ ਤੁਸੀਂ ਇਲਾਕੇ 'ਚ ਜਿਹੜੇ ਤੁਹਾਡੇ ਕੋਈ ਸਾਮੀਆਂ ਨੇ ਜਾਂ ਆਪਣੇ ਤੁਹਾਡੇ ਜਿਹੜੇ ਜਿਨ੍ਹਾਂ ਦੀਆਂ ਖਬਰਾਂ ਲਾਉਣੀਆਂ, ਡਿਸਪਲਿਨ ਰੱਖੋ ਪੂਰਾ, ਉਹਨਾਂ ਤੱਕ ਪਿਆਰ ਬਣਾਓ। ਮੇਰੀ ਵੱਡੀ ਗੱਲ ਇਹੋ ਹੀ ਹੈਗੀ ਹੈ ਕਿ ਨੈਗੇਟਿਵ ਸੋਚ ਨਹੀਂ ਰੱਖਣੀ, ਪੋਜ਼ੀਟਿਵ ਸੋਚ ਨਾਲ ਜਾਣਾ ਅਗਲੇ ਕੋਲ। ਜਦੋਂ ਜਾਓਗੇ ਪੋਜ਼ੀਟਿਵ ਨਾਲ ਤਾਂ ਤੁਹਾਨੂੰ ਪੈਸੇ ਵੀ ਮਿਲਣਗੇ, ਤੁਹਾਨੂੰ ਸਭ ਕੁਝ ਮਿਲੇਗਾ। ਖਬਰਾਂ ਵੀ ਤੁਸੀਂ ਲਾਓਗੇ ਤੇ ਉਹਨਾਂ ਦੀਆਂ ਹੱਕ ਦੀਆਂ ਲਾਓ, ਅਸੀਂ ਉਹਨਾਂ ਦੇ ਖਿਲਾਫ ਨਹੀਂ ਕੋਈ ਲਾਉਣੀ।
ਹੋਰ ਜਿਸ ਤਰ੍ਹਾਂ ਕਿਸੇ ਪੱਤਰਕਾਰ ਤੇ ਦਿੱਕਤ ਆਉਂਦੀ ਹੈ, ਕੋਈ ਅਫਸਰ ਦਾ ਉਸ ਤਰ੍ਹਾਂ?
ਕੋਈ ਦਿੱਕਤ ਆਉਂਦੀ ਹੈ, ਅਸੀਂ ਇਕੱਠੇ ਹਾਂ ਸਾਰੇ, ਅਸੀਂ ਇਕੱਠੇ ਹੋ ਕੇ ਜਾਵਾਂਗੇ, ਉਹ ਕੰਮ ਅਸੀਂ ਸਾਲਵ ਕਰਾਂਗੇ, ਠੀਕ ਹੈ।
ਉਸ ਅਫਸਰ ਨੂੰ ਰਾਹ ਪਾਇਆ ਜਾਏਗਾ?
ਉਹ ਯਾਰ, ਰਾਹ ਪਾਏ ਸਾਡਾ ਕੰਮ ਹੋ ਜਾਏ, ਅਸੀਂ ਰਾਹ ਪਾਏ ਨੂੰ ਕਾਹਨੂੰ ਪਾਉਣਾ? ਸਾਨੂੰ ਉਹ ਕੰਮ ਚਾਹੀਦਾ, ਅਸੀਂ ਕੰਮ ਉਹਦੇ ਕੋਲ ਕਰਾ ਲੈਣਾ ਆਪਣਾ।
Honorable my all journalist community members, ਮੈਂ ਹਾਰਟਲੀ ਕੰਗ੍ਰੈਚੁਲੇਸ਼ਨ ਦੇਣਾ ਤੁਹਾਨੂੰ। ਤੁਹਾਡੀ ਇਹ ਜਿਹੜੀ ਮੀਟਿੰਗ ਹੈ, ਬੜੀ ਸਕਸੈਸਫੁਲ ਹੋਈ ਹੈ ਤੇ ਬੜੇ ਅੱਛੇ ਅੱਛੇ ਵਿਚਾਰ ਲੱਗੇ ਆ ਸਾਰਿਆਂ ਦੇ, ਸਾਰਿਆਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ। ਸਪੋਕਸਮੈਨ, ਮੈਂ ਨਿਊਜ਼ ਪੇਪਰ, ਐਵਰੀ ਨਿਊਜ਼ ਪੇਪਰ ਨੂੰ ਬਹੁਤ ਇੰਪੋਰਟੈਂਸ ਸਮਝਦਾ।
Not only ਇਹਨਾਂ ਵਾਲੀ ਨਿਊਜ਼ ਪੇਪਰ ਹੈ, ਮੇਰੇ ਕੋਲ I have a bulk of collections. ਮੈਂ ਇੱਕ ਇੱਕ ਬੜੇ ਧਿਆਨ ਨਾਲ ਪੜ੍ਹਦਾ ਇਹਨਾਂ ਨੂੰ ਤੇ ਇਹ ਜਿਹੜੀ ਕਿਤੇ ਵੀ ਕੋਈ ਚੀਜ਼ ਲਿਖੀ ਮਿਲੇਗੀ, ਉਹਦਾ ਰਿਕਾਰਡ ਕਰਦਾ।
ਰੰਜਨ ਵਫਾ, ਰੋਜ਼ਾਨਾ ਸਪੋਕਸਮੈਨ ਤੋਂ, ਮੈਂ ਸੀਨੀਅਰ ਪੱਤਰਕਾਰ ਗੁਰਦਾਸਪੁਰ ਤੋਂ ਹਾਂ ਔਰ ਬਟਾਲੇ ਤੋਂ ਮੇਰੇ ਇੰਚਾਰਜ ਸਾਹਿਬ ਗੁਰਾਇਆ ਸਾਹਿਬ ਨੇ ਅੱਜ ਪਲੇਠੀ ਦੀ ਪਹਿਲੀ ਮੀਟਿੰਗ ਰੱਖੀ ਹੈ, ਉਹਦੇ ਵਿੱਚ ਸ਼ਿਰਕਤ ਕਰਨ ਵਾਸਤੇ ਮੈਂ ਗੁਰਦਾਸਪੁਰ ਆਇਆ ਸੀ ਔਰ ਬੜਾ ਖੁਸ਼ਕਿਸਮਤ ਸਮਝਦਾ ਵਾਂ ਕਿ ਬਟਾਲਾ ਗੁਰੂ ਨਾਨਕ ਦੇਵ ਸਾਹਿਬ ਦੀ ਨਗਰੀ, ਜਿੱਥੇ ਉਹਨਾਂ ਦਾ ਹਰ ਤਰ੍ਹਾਂ ਤੋਂ ਵਿਆਹ ਦੀ ਯਾਤਰਾ ਨਿਕਲਦੀ ਆ, ਤੇ ਬਟਾਲਾ ਜਿਹੜਾ ਵਾ ਪੂਰੇ ਵਰਲਡ ਦੇ ਮੈਪ ਤੇ ਜਾਂਦਾ ਹੈਗਾ। ਤੇ ਦੂਸਰਾ ਜਿਹੜਾ ਇੰਡਸਟਰੀ ਜ਼ੋਨ ਹੈਗਾ, ਸਾਡੇ ਗੁਰਾਇਆ ਸਾਹਿਬ ਨੇ ਨਾਲ ਗੱਲ ਹੋਈ ਆ ਤੇ ਅਸੀਂ ਬਟਾਲਿਆਂ ਦੀ ਇੰਡਸਟਰੀ ਦੇ ਉੱਤੇ ਔਰ ਆਪਣੀ ਅਖਬਾਰ ਦੇ ਮਾਧਿਅਮ ਦੇ ਨਾਲ ਇਹਨਾਂ ਨੂੰ ਦੁਬਾਰਾ ਬਟਾਲੇ ਦੇ ਬਾਰੇ ਗੱਲ ਕਰਾਂਗੇ। ਤੇ ਇੱਕ ਸਾਡੀ ਤੁਹਾਡੀ ਜਿਹੜੀ ਧਾਰੀਵਾਲ ਇੰਪੋਰਟੈਂਟ ਮੈਨਚੈਸਟਰ ਸ਼ਹਿਰ ਕਿਹਾ ਜਾਂਦਾ ਸੀ, ਇੱਕ ਸਾਡੀ ਉਹ ਵੂਲਨ ਮਿਲ ਬੰਦ ਹੋ ਗਈ ਆ, ਜਿਹਦੇ ਨਾਲ ਗਰੀਬ ਤਬਕੇ ਨੂੰ ਬਹੁਤ ਤੰਗ ਲੱਗਾ। ਤੇ ਇਸ ਕਰਕੇ ਸਾਡਾ ਜਿਹੜਾ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਕਮਜ਼ੋਰੀ ਮੀਡੀਆ ਦੀ ਰਹੀ ਆ, ਪਰ ਅਸੀਂ ਚਾਹਾਂਗੇ ਕਿ ਜਿੱਥੇ ਗੁਰਾਇਆ ਸਾਹਿਬ ਸਾਡੇ ਇੰਚਾਰਜ ਬਣੇ ਨੇ ਤੇ ਉਹਨਾਂ ਦੇ ਰਹਿਨੁਮਾਈ ਹੇਠਾਂ ਅਸੀਂ ਆਹ ਜਿਹੜੇ ਲੋਕ ਹਿੱਤ ਦੀਆਂ ਗੱਲਾਂ ਨੇ ਉਹਦੇ ਨੂੰ ਜ਼ਾਹਰ ਕਰੀਏ। ਮੈਂ ਬਹੁਤ ਬਹੁਤ ਧੰਨਵਾਦ ਹਾਂ ਆਪਣੇ ਇੰਚਾਰਜ ਸਾਹਿਬ ਗੁਰਾਇਆ ਸਾਹਿਬ ਦਾ ਕਿ ਅੱਜ ਉਹਨਾਂ ਨੇ ਸਾਰਿਆਂ ਨੂੰ ਸਾਨੂੰ ਇੱਥੇ ਇਕੱਤਰ ਕੀਤਾ ਹੈ।